ਮੈਨੂੰ ਪੇਟ ਦੀ ਡਾਈਜੈਸ਼ਨ ਦੀ ਬਹੁਤ ਪ੍ਰੋਬਲਮ ਸੀਗੀ, ਬਹੁਤ ਜ਼ਿਆਦਾ ਐਸਿਡ ਗੈਸ ਬਹੁਤ ਜ਼ਿਆਦਾ ਬਣਦੀ ਸੀ।
ਤੇ ਹੁਣ ਫਰਕ ਪਿਆ ਜੀ?
ਹਾਂਜੀ, ਹੁਣ ਮੈਂ ਹੰਡਰਡ ਪਰਸੈਂਟ ਠੀਕ ਹਾਂ ਜੀ।
ਫਸਟ ਟਾਈਮ ਆਇਆ ਜੀ?
ਨਹੀਂ, ਸੈਕਿੰਡ ਟਾਈਮ।
ਕੀ ਸਮੱਸਿਆ ਕੀ ਹੈ ਜੀ?
ਸਰ ਮੇਰੇ
ਫਾਈਬਰੋਇਡ ਦੀ ਸਮੱਸਿਆ ਸੀ ਜੀ ਮੈਨੂੰ, ਪਰ ਮੈਨੂੰ ਅੱਗੇ ਨਾਲੋਂ ਕਾਫੀ ਫਰਕ ਹੈ। ਮੈਂ ਸੈਕਿੰਡ ਟਾਈਮ ਆਈ ਹਾਂ।
ਸਮੱਸਿਆ ਜੀ ਬੱਚੇ ਦਾ weight ਵਧਿਆ ਹੋਇਆ ਹੈ।
ਠੀਕ ਹੈ ਜੀ।
ਬਾਕੀ ਹੋਰ ਤਾਂ ਜੀ ਬਾਕੀ ਇਸ ਫਿਰ ਉਹ ਮੈਡੀਸਨ ਅਸੀਂ ਉਹ ਬੱਚੇ ਨੂੰ ਦੇਵਾਂਗੇ ਜੀ, ਫਿਰ ਉਸ ਤੋਂ ਬਾਅਦ ਰਿਜ਼ਲਟ।
ਸੋ ਤੁਸੀਂ ਪਹਿਲੀ ਵਾਰ ਹੀ ਆਏ ਜੀ?
ਪਹਿਲੀ ਵਾਰ ਆਏ ਹਾਂ ਜੀ ਅਸੀਂ, ਹਾਂਜੀ।
ਸੋ ਭਰੋਸਾ ਹੈ ਵੀ ਠੀਕ ਕਰਕੇ
ਹਾਂਜੀ, ਬੜਾ ਭਰੋਸਾ ਜੀ, ਉਸ ਕਰਕੇ ਭਰੋਸੇ ਕਰਕੇ ਆਏ ਹਾਂ ਅਸੀਂ।
ਕੀ ਸਮੱਸਿਆ ਜੀ?
ਮਾਈਗ੍ਰੇਨ ਹੈ।
ਅੱਛਾ ਜੀ।
ਮਤਲਬ ਡਿਪਰੈਸ਼ਨ ਹੈ, ਥਾਇਰਾਇਡ ਵੀ ਹੈ, ਬਹੁਤ ਪ੍ਰੋਬਲਮ ਨੇ।
ਤੇ ਬਰਨਾਲਾ ਦੇ ਕੋਲ ਚੀਮਾ ਪਿੰਡ ਹੈ, ਉੱਥੋਂ ਦੇ ਕੋਈ ਕਸਟਮਰ ਸੀ ਸਾਡੇ ਕੋਲੇ ਆਉਂਦੇ, ਉਹਨਾਂ ਨੇ ਦੱਸਿਆ ਵੀ ਅਸੀਂ ਰਿਕਵਰ ਹੋਏ ਹਾਂ, ਬਹੁਤ ਜ਼ਿਆਦਾ ਵਧੀਆ ਡਾਕਟਰ ਨੇ, ਤਾਂ ਅਸੀਂ ਆਏ ਹਾਂ
ਸਾਰੇ ਮੈਂਬਰ, ਫੈਮਿਲੀ ਮੈਂਬਰ ਸਾਰੇ ਠੀਕ ਹੋ ਗਏ ਉਹਨਾਂ ਦੇ, ਫਰੈਂਡਸ ਨੇ ਇਹਨਾਂ ਦੇ।
ਠੀਕ ਹੈ ਜੀ।
ਕਹਿੰਦੇ ਅਸੀਂ ਤਾਂ ਤਦ ਅਸੀਂ ਆਏ ਹਾਂ, ਅਸੀਂ ਬਹੁਤ ਮੈਡੀਸਨ ਖਾ ਚੁੱਕੇ ਹਾਂ ਪਹਿਲਾਂ।
ਖਸਖਸ ਤੇ ਉਹਦੇ ਵਿੱਚ ਕਾਲੇ ਤਿਲ ਪਾ ਕੇ ਆਪਾਂ ਉਹਨੂੰ ਬਣਾ ਕੇ ਰੱਖੀਏ, ਗੋਡਿਆਂ ਤੋਂ ਕਿੰਨਾ ਫਾਇਦਾ ਹੁੰਦਾ। ਉਹ ਜਦੋਂ ਲੋਕ ਆ ਕੇ ਫੀਡਬੈਕ ਦਿੰਦੇ ਆ, ਬੜਾ ਮਨ ਖੁਸ਼ ਹੁੰਦਾ। ਦੇਖੋ, ਦਵਾਈਆਂ ਵੇਚ ਕੇ ਤਾਂ ਫੀਡਬੈਕ ਲੈਣੀ ਓ ਲੈਣੀ ਆ, ਪਰ ਜਿਹੜੇ ਘਰੇਲੂ ਨੁਸਖਿਆਂ ਤੋਂ ਫੀਡਬੈਕ ਮਿਲਦੀ ਆ, ਇਹ ਇੱਕ ਆਪਦੇ ਆਪ 'ਚ ਐਨਰਜੀ ਹੁੰਦੀ ਆ। ਮੇਰਾ ਮਤਲਬ ਇਹ ਨਹੀਂ ਕਿ ਅਸੀਂ ਲੋਕਾਂ ਤੋਂ ਲੋਕਾਂ ਨੂੰ ਦਵਾਈਆਂ ਵੇਚਣੀਆਂ, ਲੋਕਾਂ ਤੋਂ ਪੈਸੇ ਲੈਣੇ, ਨਥਿੰਗ। ਮੇਰਾ ਮਤਲਬ ਇਹ ਹੈ ਵੀ ਲੋਕਾਂ ਨੂੰ ਮਿਲਣਾ ਯਾਰ, ਜੇ ਪਤਾ ਨਹੀਂ ਜ਼ਿੰਦਗੀ ਕਦੋਂ ਹੱਥੋਂ ਫਿਸਲ ਜਾਣੀ ਹੈ, ਰੇਤ ਵਾਂਗੂ ਨਿਕਲਦੀ ਹੈ ਜ਼ਿੰਦਗੀ। ਅਤੇ ਜਿੰਨੇ ਕੁ ਲੋਕਾਂ ਦਾ ਪਿਆਰ ਸਾਡੇ ਲਈ ਇਕੱਠਾ ਕੀਤਾ ਪਿਆ ਵੀ ਗੋਇਲ ਨੂੰ ਦੇਣਾ, ਉਹ ਮੈਂ ਬਟੋਰਦਾ ਲੋਕਾਂ ਤੋਂ, ਮੈਂ ਜਾਂਦਾ ਔਰ ਮੈਨੂੰ ਮਿਲਦਾ। ਚੌਵੀ ਘੰਟਿਆਂ ਤੋਂ ਵੱਧ ਇੱਕ ਮਿੰਟ ਕਿਸੇ ਨੂੰ ਨਹੀਂ ਮਿਲਦਾ, ਚਾਹੇ ਕੋਈ ਕਰੋੜਪਤੀ ਹੈ, ਚਾਹੇ ਅਰਬਪਤੀ ਹੈ, ਚਾਹੇ ਰੋੜਪਤੀ ਹੈ, ਪਰ ਉਹਨੂੰ ਜ਼ਰੂਰ ਮਿਲਦਾ ਜਿੰਨੇ ਜਿੰਨੇ ਘੰਟੇ ਪਹਿਲਾਂ ਜਾਗ ਜਾਓਗੇ। ਜੇ ਰੋਜ਼ ਅੱਠ ਵਜੇ ਉੱਠਦੇ ਹੋ ਨਾ, ਤਾਂ ਛੇ ਵਜੇ ਉੱਠ ਕੇ ਤਾਂ ਸਮਝੋ ਤੁਹਾਨੂੰ ਚੌਵੀ ਦੇ ਛੱਬੀ ਘੰਟੇ ਮਿਲ ਗਏ ਕੰਮ ਕਰਨ ਲਈ, ਦੋ ਘੰਟੇ ਐਕਸਟਰਾ ਮਿਲ ਗਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਆ ਬਲਵਿੰਦਰ ਸਿੰਘ। Vardhan ayurveda ਕੌਣ ਨਹੀਂ ਜਾਣਦਾ, ਜੋ ਆਪਣੀ ਆਯੁਰਵੈਦਿਕ ਦਵਾਈਆਂ ਦੇ ਨਾਲ ਲੋਕਾਂ ਦਾ ਇਲਾਜ ਕਰਦੇ ਨੇ। ਲੋਕਾਂ ਨੂੰ ਗਠੀਏ ਦੀ ਬਿਮਾਰੀ ਹੋਵੇ, ਜੋੜ ਦੁਖਦੇ ਹੋਣ, ਪੇਟ ਦੀਆਂ ਸਮੱਸਿਆਵਾਂ, ਕੋਈ ਵੀ ਸਮੱਸਿਆ ਹੋਵੇ, ਉਹਨਾਂ ਦੇ ਐਮਡੀ ਨੇ Subhash Goyal, ਜੋ ਆਪਣੀ ਤਕਨੀਕ ਦੇ ਨਾਲ ਜੋ ਕਿ ਦਵਾਈਆਂ ਤਿਆਰ ਕਰਦੇ ਨੇ ਤਾਂ ਜੋ ਲੋਕਾਂ ਨੂੰ ਜਲਦੀ ਰਾਹਤ ਮਿਲ ਸਕੇ ਤੇ ਉਹਦਾ ਪੱਕਾ ਇਲਾਜ ਵੀ ਕਰਦੇ ਨੇ। ਅੱਜ ਉਹ ਪਟਿਆਲੇ ਦੇ ਵਿੱਚ ਆਏ ਹੋਏ ਨੇ ਤੇ ਉਹਨਾਂ ਨੇ ਕੈਂਪ ਲਗਾਇਆ ਹੈ ਤੇ ਮਰੀਜ਼ਾਂ ਨੂੰ ਦੇਖ ਰਹੇ ਨੇ। ਆਪਾਂ ਗੱਲਬਾਤ ਕਰਾਂਗੇ ਮਰੀਜ਼ਾਂ ਦੇ ਨਾਲ ਵੀ ਤੇ Subhash Goyal ਦੇ ਨਾਲ ਵੀ। ਆਹ ਤੁਹਾਨੂੰ ਲੈ ਕੇ ਚੱਲਦੇ ਹਾਂ। ਸੋ ਮਾਤਾ ਜੀ, ਅੱਜ ਡਾਕਟਰ Subhash Goyal ਕੋਲ ਆਏ ਹੋ ਤੇ ਕੀ ਸਮੱਸਿਆ ਸੀਗੀ ਤੁਹਾਨੂੰ ਜੀ?
ਮੈਨੂੰ ਥਾਇਰਾਇਡ ਦੀ ਪ੍ਰੋਬਲਮ ਹੈ, ਬੀਪੀ ਦੀ ਪ੍ਰੋਬਲਮ ਹੈ।
ਜੀ। ਸੋ ਪਹਿਲੀ ਵਾਰ ਆਏ ਜਾਂ ਪਹਿਲਾਂ ਹੀ ਦਵਾਈ ਲੈਂਦੇ ਰਹਿੰਦੇ ਹੋ ਜੀ?
ਪਹਿਲੇ ਆਏ ਸੀ, ਪਹਿਲੇ ਕਿਸੇ ਹੋਰ ਲਈ ਦਵਾਈ ਲੈ ਕੇ ਗਏ ਸੀਗੇ, ਆਪਣੇ ਹਸਬੈਂਡ ਲਈ ਲੈ ਕੇ ਗਈ ਸੀ ਮੈਂ।
ਠੀਕ ਹੈ ਜੀ।
ਸ਼ੂਗਰ ਦੀ।
ਤੇ ਅੱਜ ਪਹਿਲੀ ਵਾਰ ਆਏ ਹੋ ਜੀ?
ਅੱਜ ਮੈਂ ਪਹਿਲੀ ਵਾਰ ਆਈ ਹਾਂ ਇੱਥੇ।
ਤੇ ਜਦੋਂ ਤੁਹਾਡੇ ਹਸਬੈਂਡ ਨੂੰ ਦਵਾਈ ਦਿੱਤੀ ਤਾਂ ਫਰਕ ਪਿਆ ਉਹਨਾਂ ਨੂੰ ਜੀ?
ਉਹਨਾਂ ਨੂੰ ਫਰਕ ਹੈ, ਹਾਂਜੀ।
ਕਾਫੀ ਫਰਕ ਹੈ, ਕਾਫੀ ਵਧੀਆ, ਮਤਲਬ ਠੀਕ ਹੈ।
ਜੀ, ਤੁਸੀਂ ਉਹ ਭਰੋਸੇ ਦੇ ਉੱਤੇ ਹੀ ਆਏ ਹੋ ਜੀ?
ਭਰੋਸਾ ਸੀ, ਇਹਨਾਂ ਦੀ ਵੀਡੀਓ ਵਗੈਰਾ ਦੇਖੀ, ਭਰੋਸਾ ਤਾਂ ਹੋ ਹੀ ਜਾਂਦਾ। ਜੇ ਆਪਾਂ ਦੇਖਦੇ ਹਾਂ, ਸਾਰੀ ਆਯੁਰਵੈਦਿਕ ਹੈ, ਅੱਜ ਕੱਲ੍ਹ ਹੈ ਹੀ ਨਹੀਂ ਐਲੋਪੈਥਿਕ ਦੇ ਵਿੱਚ ਕੋਈ ਜ਼ਿਆਦਾ ਪ੍ਰੋਬਲਮ ਹੈ, ਇਹਨਾਂ 'ਚ ਕੋਈ ਪ੍ਰੋਬਲਮ ਹੈ ਨਹੀਂ, ਕੋਈ ਸਾਈਡ ਇਫੈਕਟ ਤਾਂ ਹੈ ਹੀ ਨਹੀਂ।
ਸੋ ਕੈਂਪ ਦੇ ਵਿੱਚ ਆਏ, ਪਹਿਲੀ ਵਾਰ ਆਏ ਜੀ?
ਹਾਂਜੀ, ਫਸਟ ਟਾਈਮ ਆਇਆ ਜੀ ਅਸੀਂ।
ਸੋ ਤੁਹਾਨੂੰ ਕਿਹਨੇ ਦੱਸਿਆ ਸੀਗਾ ਜੀ?
ਅਸੀਂ ਵੀਡੀਓ ਦੇਖੀ ਡਾਕਟਰ ਸਾਹਿਬ ਦੀ YouTube ਤੋਂ।
ਦੇਖਿਆ YouTube ਤੋਂ, ਇੰਸਟਾ ਤੋਂ।
ਕਾਫੀ ਪੇਸ਼ੈਂਟਸ ਠੀਕ ਹੋ ਰਹੇ ਨੇ।
ਮਤਲਬ ਡਾਕਟਰ ਸਾਹਿਬ ਦੇ ਅਸੀਂ ਵੀਡੀਓ ਦੇਖ ਕੇ ਬਹੁਤ ਇੰਪ੍ਰੈਸ ਹੋਏ ਔਰ ਸਪੈਸ਼ਲ ਅਸੀਂ ਡਾਕਟਰ ਸਾਹਿਬ ਨੂੰ ਮਿਲਣ ਵੀ ਆਏ ਹਾਂ ਔਰ ਆਪਣੇ ਆਪ ਨੂੰ ਦਿਖਾਉਣ ਵੀ ਆਏ ਹਾਂ।
ਮੈਂ ਜੀਰਕਪੁਰ ਗਿਆ ਹੋਇਆ ਸੀਗਾ, ਮੈਨੂੰ ਮੈਡਮ ਨੇ ਦੇਖਿਆ ਇੱਕ ਡੇਢ ਵਜੇ ਤੇ ਫਿਰ ਮੈਂ ਅਪ- ਅਸੀਂ ਪ੍ਰੋਗਰਾਮ ਬਣਿਆ, ਮੈਂ ਸਪੈਸ਼ਲੀ ਫਿਰ ਜੀਰਕਪੁਰ ਕੰਮ ਛੱਡ ਕੇ ਮੈਂ ਸਪੈਸ਼ਲੀ ਇੱਥੇ ਦਿਖਾਉਣ ਵਾਸਤੇ ਆਇਆ।
ਸਮੱਸਿਆ ਕੀ ਹੈ ਜੀ?
ਅ, ਮੇਰੇ ਨਾਲ ਕਫ ਬਣਦਾ ਹੈ, ਕੱਚਾ ਰੇਸ਼ਾ ਬਣਦਾ ਗਲੇ ਦੇ ਵਿੱਚੋਂ, ਉਹ ਡਾਕਟਰ ਸਾਹਿਬ ਨੂੰ ਮੈਂ ਦਿਖਾਣਾ ਹੈ।
ਪਹਿਲਾਂ ਮਿਲੇ ਹੋ ਡਾਕਟਰ ਸਾਹਿਬ ਨੂੰ?
ਨਹੀਂ, ਫਸਟ ਟਾਈਮ ਮਿਲ ਰਹੇ ਜੀ। ਹਾਂਜੀ, ਫਸਟ ਟਾਈਮ ਮਿਲ।
ਲੀਵਰ ਹੈ ਤਾਂ ਲੀਵਰ ਫੈਟੀ ਲੀਵਰ ਹੈ ਮੈਨੂੰ, ਤਾਂ ਮੈਂ ਉਹਦੇ ਪਿੱਛੇ ਆਈ ਹਾਂ।
ਵਾਈਫ ਨੂੰ ਫੈਟੀ ਲੀਵਰ।
ਸਮੱਸਿਆ ਲੀਵਰ ਪ੍ਰਤੀ ਹੈ, ਬਸ ਲੀਵਰ ਥੋੜ੍ਹਾ ਜਿਹਾ ਨਹੀਂ ਕੰਮ ਕਰ ਰਿਹਾ।
ਤੇ ਕਿਵੇਂ ਪਤਾ ਲੱਗਿਆ ਸੀ ਗੋਇਲ ਸਾਹਿਬ ਬਾਰੇ ਜੀ?
ਗੋਇਲ ਸਾਹਿਬ ਬਾਰੇ ਆ ਫੇਸਬੁੱਕ 'ਤੇ ਦੇਖਿਆ, ਮਤਲਬ YouTube Facebook 'ਤੇ ਇਹਨਾਂ ਦੀ ਐਡ ਵਗੈਰਾ ਦੇਖੀ ਹੈ।
ਠੀਕ ਹੈ ਜੀ।
ਅਤੇ ਫਿਰ ਉਹਨਾਂ ਤੋਂ ਪਤਾ ਚੱਲਿਆ।
ਕੀ ਸਮੱਸਿਆ ਜੀ?
ਮਾਈਗ੍ਰੇਨ ਹੈ।
ਅੱਛਾ ਜੀ।
ਮਤਲਬ ਡਿਪਰੈਸ਼ਨ ਹੈ, ਥਾਇਰਾਇਡ ਵੀ ਹੈ, ਬਹੁਤ ਪ੍ਰੋਬਲਮ ਨੇ।
ਸੋ ਗੋਇਲ ਸਾਹਿਬ ਬਾਰੇ ਕਿਵੇਂ ਪਤਾ ਲੱਗਿਆ ਜੀ?
ਇਹਨਾਂ
ਚੀਮੇ ਬਰਨਾਲਾ ਦੇ ਤੋਂ ਆਏ ਹਾਂ ਅਸੀਂ ਅਤੇ ਬਰਨਾਲਾ ਦੇ ਕੋਲ ਚੀਮਾ ਪਿੰਡ ਹੈ, ਉੱਥੋਂ ਦੇ ਕੋਈ ਕਸਟਮਰ ਸੀ ਸਾਡੇ ਕੋਲ ਆਉਂਦੇ, ਉਹਨਾਂ ਨੇ ਦੱਸਿਆ ਵੀ ਅਸੀਂ ਰਿਕਵਰ ਹੋਏ ਹਾਂ, ਬਹੁਤ ਜ਼ਿਆਦਾ ਵਧੀਆ ਡਾਕਟਰ ਨੇ, ਤਾਂ ਅਸੀਂ ਆਏ ਹਾਂ।
ਸਾਰੇ ਮੈਂਬਰ, ਫੈਮਿਲੀ ਮੈਂਬਰ ਸਾਰੇ ਠੀਕ ਹੋ ਗਏ ਉਹਨਾਂ ਦੇ, ਫਰੈਂਡਸ ਨੇ ਇਹਨਾਂ ਦੇ।
ਠੀਕ ਹੈ ਜੀ।
ਕਹਿੰਦੇ ਅਸੀਂ ਤਾਂ ਤਦ ਅਸੀਂ ਆਏ ਹਾਂ, ਅਸੀਂ ਬਹੁਤ ਮੈਡੀਸਨ ਖਾ ਚੁੱਕੇ ਹਾਂ ਪਹਿਲਾਂ ਐਲੋਪੈਥੀ।
ਇਹ ਤੁਹਾਨੂੰ ਯਕੀਨ ਹੈ ਠੀਕ ਕਰਾਂਗੇ ਗੋਇਲ ਸਾਹਿਬ ਤੁਹਾਨੂੰ ਵੀ ਜੀ?
ਆਏ ਤਾਂ ਤਦੀ ਹੈ।
ਸੋ ਹੋਰ ਵੀ ਪੇਸ਼ੈਂਟ ਨੇ, ਗੱਲ ਕਰਾਂਗੇ। ਸੋ ਭਾਈ ਸਾਹਿਬ, ਕਿੱਥੋਂ ਆਏ ਜੀ?
ਅਸੀਂ ਖੇੜੀ ਮੱਲਾ ਪਿੰਡ ਤੋਂ ਆਏ ਹਾਂ ਜੀ, ਤਹਿਸੀਲ ਜ਼ਿਲ੍ਹਾ ਪਟਿਆਲਾ ਜੀ। ਅਤੇ ਬਾਕੀ ਡਾਕਟਰ ਸਾਹਿਬ ਦਾ ਅਸੀਂ ਟੈਲੀਵਿਜ਼ਨ 'ਤੇ ਦੇਖਦੇ ਹਾਂ ਜੀ, ਸਾਨੂੰ ਬੜੇ ਚੰਗੇ ਇਹਨਾਂ ਦੇ ਉਹ ਲੱਗਦੇ ਨੇ ਜੀ। ਅਤੇ ਪਹਿਲਾ ਨੰਬਰ ਤਾਂ ਜੀ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਪਟਿਆਲੇ 'ਚ ਪੁੱਛਿਆ ਵੀ ਪਹਿ- ਪਹਿਲੀ ਵਾਰ ਆਏ ਨੇ ਜੀ ਇਹ, ਇਹਨਾਂ ਦਾ ਬਹੁਤ ਬਹੁਤ thank you ਜੀ ਜਿਹੜੇ ਉਰੇ ਪਹੁੰਚੇ ਨੇ। ਬਾਕੀ ਅਸੀਂ ਮੈਡੀਸਨ ਲਿਜਾਣੀ ਹੈ ਜੀ, ਉਸ ਤੋਂ ਬਾਅਦ ਫਿਰ ਰਿਜ਼ਲਟ ਦੱਸਾਂਗੇ ਜੀ।
ਕੀ ਸਮੱਸਿਆ ਕਿੱਥੋਂ ਜੀ?
ਸਮੱਸਿਆ ਜੀ ਬੱਚੇ ਦਾ weight ਵਧਿਆ ਹੋਇਆ ਹੈ।
ਠੀਕ ਹੈ ਜੀ।
ਬਾਕੀ ਹੋਰ ਤਾਂ ਜੀ ਬਾਕੀ ਇਸ ਫਿਰ ਉਹ ਮੈਡੀਸਨ ਅਸੀਂ ਉਹ ਬੱਚੇ ਨੂੰ ਦੇਵਾਂਗੇ ਜੀ, ਫਿਰ ਉਸ ਤੋਂ ਬਾਅਦ ਰਿਜ਼ਲਟ।
ਸੋ ਤੁਸੀਂ ਪਹਿਲੀ ਵਾਰ ਹੀ ਆਏ ਜੀ?
ਪਹਿਲੀ ਵਾਰ ਆਏ ਹਾਂ ਜੀ ਅਸੀਂ, ਹਾਂਜੀ।
ਸੋ ਭਰੋਸਾ ਹੈ ਵੀ ਠੀਕ ਕਰਕੇ
ਹਾਂਜੀ, ਬੜਾ ਭਰੋਸਾ ਹੈ ਜੀ, ਉਸ ਕਰਕੇ ਭਰੋਸੇ ਕਰਕੇ ਹੀ ਆਏ ਹਾਂ ਅਸੀਂ ਵੀ ਅਸੀਂ ਵੀਡੀਓ ਦੇਖਦੇ ਹਾਂ ਇਹਨਾਂ ਦੀ, ਉਹ ਦੇਖਦੇ ਹਾਂ ਟੈਲੀਵਿਜ਼ਨ 'ਤੇ, ਸਾਨੂੰ ਬੜਾ ਚੰਗਾ ਲੱਗਦਾ ਜੀ। ਇਸ ਕਰਕੇ ਵੀ ਡਾਕਟਰ ਸਾਹਿਬ the thank you ਕਰਦੇ ਜਿਹੜੇ ਪਟਿਆਲੇ ਪਹੁੰਚੇ ਨੇ ਜੀ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਜੀ। ਹਾਂਜੀ।
ਸੋ ਦਵਾਈ ਲੈਣੇ ਮੈਡਮ?
ਹਾਂਜੀ।
ਜੀ, ਪਹਿਲੀ ਵਾਰ ਆਏ ਜੀ?
ਮੈਂ ਫਸਟ ਟਾਈਮ ਆਈ ਹਾਂ। ਨਹੀਂ, ਪਟਿਆਲਾ ਤਾਂ ਬਹੁਤ ਵਾਰੀ ਆਈ ਹਾਂ, ਪਰ Subhash Goyal ਜੀ, ਹਾਂਜੀ, ਗੋਇਲ ਸਾਹਿਬ ਕੋਲ ਪਹਿਲੀ ਵਾਰੀ ਆਈ ਹਾਂ। ਬੜਾ ਨਾਮ ਸੁਣਿਆ ਹੋਇਆ ਸੀਗਾ ਸਰ ਦਾ। ayurveda 'ਚ ਆਪਾਂ ਵਿਸ਼ਵਾਸ ਕਰਦੇ ਹਾਂ ਸ਼ੁਰੂ ਤੋਂ, ਹਨਾ। ਐਲੋਪੈਥਿਕ ਦਾ ਤਾਂ ਨੁਕਸਾਨ ਹੀ ਨੁਕਸਾਨ ਹੈ। ਤਾਂ ਮੇਰਾ ਵਿਸ਼- ਮੇਰਾ ਦਿਲ ਕਰ ਰਿਹਾ ਸੀ ਕਿੰਨੇ ਦਿਨਾਂ ਤੋਂ ਵੀ Subhash Goyal ਜੀ ਨੂੰ ਮਿਲਾਂ, ਮੇਰੀ ਨੀ ਪ੍ਰੋਬਲਮ ਸੀਗੀ। ਉਹ ਕੁਦਰਤੀ ਪਟਿਆਲੇ ਆ ਗਏ, ਮੈਂ ਭਵਾਨੀਗੜ੍ਹ ਰਹਿੰਦੀ ਹਾਂ, ਤਾਂ ਮੈਨੂੰ ਮੌਕਾ ਮਿਲ ਗਿਆ।
ਪਹਿਲੀ ਵਾਰੀ ਆਏ ਜੀ?
ਫਸਟ ਟਾਈਮ ਆਈ ਹਾਂ, ਤੇ ਬਹੁਤ ਵਧੀਆ ਮੌਕਾ ਮਿਲਿਆ, ਦੇਖਦੇ ਹਾਂ ਰਿਜ਼ਲਟ ਵੀ ਬਹੁਤ ਵਧੀਆ ਹੋਣਗੇ।
ਸੋ ਗੋਇਲ ਸਾਹਿਬ ਬਾਰੇ ਕਿਵੇਂ ਪਤਾ ਲੱਗਿਆ? ਕਿਸੇ ਨੇ ਦੱਸਿਆ ਕਿ ਜੀ ਟੀਵੀ ਤੇ ਦੇਖਿਆ ਜੀ ਕਿਤੇ?
ਅ, ਗੋਇਲ ਸਾਹਿਬ ਨੂੰ ਵੈਸੇ ਤਾਂ ਬਹੁਤ ਸੁਣਦੇ ਰਹੀਦਾ, ਪਰ ਐਕਚੁਅਲੀ ਮੈਂ ਇੰਸਟਾ ਤੇ ਦੇਖ ਰਹੀ ਸੀਗੀ ਦੋ ਤਿੰਨ ਵਾਰ, ਜਦੋਂ ਸਾਹਮਣੇ ਆਏ ਤਾਂ ਮੈਂ ਬੜੀ ਖੁਸ਼ ਹੋਈ। ਮੈਂ ਕਿਹਾ ਮੈਂ ਸੋਚ ਰਹੀ ਸੀ, ਉਹ ਕਹਿੰਦੇ ਹੁੰਦੇ ਨੇ ਨਾ ਲਾ ਆਫ ਅਟਰੈਕਸ਼ਨ, ਤਾਂ ਜੋ ਸੋਚਿਆ ਉਹ ਮੈਨੂੰ ਮਿਲ ਗਿਆ। ਮਿਲਣਾ ਚਾਹੁੰਦੀ ਸੀ ਵੀ ਆਪਣਾ ਇਲਾਜ ਆ ਜਿਹੜਾ ਸਰ ਤੋਂ ਹੀ ਕਰਾਵਾਂ, ਤਾਂ it's good, very good. Thank you sir, thank you.
ਸੋ ਹੋਰ ਵੀ ਪੇਸ਼ੈਂਟ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਗੱਲਬਾਤ ਕਰਾਂਗੇ ਹੋਰਾਂ ਦੇ ਨਾਲ ਵੀ। ਸੋ ਸਤਿ ਸ਼੍ਰੀ ਅਕਾਲ ਜੀ। ਦਵਾਈ ਲੈਣ ਆਏ ਜੀ?
ਹਾਂਜੀ।
ਪਹਿਲੀ ਵਾਰ ਆਏ ਜੀ?
ਨਹੀਂ ਜੀ, ਮੈਨੂੰ ਹੋ ਗਏ ਪੰਜ ਮਹੀਨੇ।
ਅੱਛਾ, ਪੰਜ ਮਹੀਨੇ।
ਹਾਂਜੀ।
ਸੋ ਸਮੱਸਿਆ ਕੀ ਹੈ ਜੀ?
ਮੈਨੂੰ ਪੇਟ ਦੀ ਡਾਈਜੈਸ਼ਨ ਦੀ ਬਹੁਤ ਪ੍ਰੋਬਲਮ ਸੀਗੀ, ਬਹੁਤ ਜ਼ਿਆਦਾ ਐਸਿਡ ਗੈਸ ਬਹੁਤ ਜ਼ਿਆਦਾ ਬਣਦੀ ਸੀ।
ਤੇ ਹੁਣ ਫਰਕ ਪਿਆ ਜੀ?
ਹਾਂਜੀ, ਹੁਣ ਮੈਂ ਹੰਡਰਡ ਪਰਸੈਂਟ ਠੀਕ ਹਾਂ ਜੀ। ਹਾਂਜੀ।
ਦਿਲੋਂ ਕਹਿ ਰਹੇ ਹੋ?
ਹਾਂਜੀ, ਦਿਲੋਂ ਕਹਿ ਰਹੀ ਹਾਂ। ਹੁਣ ਸਰ ਨੂੰ ਜਸਟ thanks ਕਰਨਾ ਸਰ ਦਾ ਤੇ ਪੁੱਛਣਾ ਹੈ ਵੀ ਮੈਡੀਸਨ ਛੱਡ ਦੇਣੀ ਹੈ ਹੁਣ। ਹਾਂਜੀ, thank you.
ਸਤਿ ਸ਼੍ਰੀ ਅਕਾਲ ਜੀ। ਸੋ ਦਵਾਈ ਲੈਣ ਆਏ ਜੀ?
ਹਾਂਜੀ, ਫਸਟ ਵਾਰੀ ਆਏ ਅਸੀਂ।
ਜੀ, ਕੀ ਸਮੱਸਿਆ ਕੀ ਹੈ ਜੀ?
ਮੇਰਾ ਬੀਪੀ ਬਹੁਤ ਹਾਈ ਹੋ ਜਾਂਦਾ, ਨਾਲੇ ਡਿਸਕ ਦੀ ਪ੍ਰੋਬਲਮ।
ਤੇ ਕਿੱਥੋਂ ਆਏ ਹੋ ਜੀ?
ਇੱਥੋਂ ਪਟਿਆਲੇ ਤੋਂ ਹੀ।
ਪਟਿਆਲੇ ਤੋਂ ਆਏ।
ਹਾਂਜੀ।
ਕਿਸੇ ਨੇ ਦੱਸਿਆ ਸੀਗਾ ਜੀ?
ਨਹੀਂ, ਵੀਡੀਓ ਵੇਖਦੇ ਆ ਨਾ ਸਰ ਦੀਆਂ।
ਅੱਛਾ, ਵੀਡੀਓ।
ਹਾਂ, ਬਹੁਤ ਦਿਨ ਤੋਂ ਸੋਚ ਰਹੇ ਸੀ ਉੱਥੇ ਜਾਣ ਵਾਸਤੇ ਮੋਹਾਲੀ, ਫਿਰ ਸਾਰੇ ਇੱਥੇ ਆਏ ਨੇ ਪਟਿਆਲੇ ਜੀ, ਤਾਂ ਫਿਰ ਹੋਰ ਵਧੀਆ ਹੋ ਗਿਆ ਵੀ ਚੱਲ ਨੇੜੇ ਆ ਗਏ।
ਸਰ, ਲੈ ਲਈ ਦਵਾਈ ਜੀ?
ਹਾਂਜੀ ਸਰ।
ਸੋ ਕਿੰਨਾ ਸਮਾਂ ਲੱਗਿਆ ਜੀ?
ਸਰ, ਬਹੁਤ ਘੱਟ ਸਮਾਂ ਲੱਗਿਆ, ਪਰ ਨੌਲੇਜ ਪੂਰੀ ਦਿੱਤੀ ਹੈ ਸਰ ਨੇ।
ਸੋ ਫਸਟ ਟਾਈਮ ਆਏ ਜੀ?
ਨਹੀਂ, ਸੈਕਿੰਡ ਟਾਈਮ।
ਕੀ ਸਮੱਸਿਆ ਕੀ ਹੈ ਜੀ?
ਸਰ ਮੇਰੇ
ਫਾਈਬਰੇਟ ਦੀ ਸਮੱਸਿਆ ਸੀ ਜੀ ਮੈਨੂੰ, ਪਰ ਮੈਨੂੰ ਅੱਗੇ ਨਾਲੋਂ ਕਾਫੀ ਫਰਕ ਹੈ। ਮੈਂ ਸੈਕਿੰਡ ਟਾਈਮ ਆਈ ਹਾਂ ਜੀ, ਪਟਿਆਲਾ ਤੋਂ ਸੀ।
ਹਾਂ, ਕਿਉਂਕਿ ਮੋਹਾਲੀ ਜਾਣਾ ਔਖਾ ਲੱਗਦਾ, ਪਟਿਆਲੇ ਦੇ ਲੋਕਲ ਨੇੜੇ ਪੈ ਜਾਂਦਾ ਜੀ।
ਹਾਂਜੀ ਸਰ, ਕੈਂਪ ਇੱਥੇ ਲੱਗਿਆ ਸੀ ਤੇ ਪਟਿਆਲੇ ਹੀ ਦਿਖਾਉਂਦੇ ਹਾਂ ਅਸੀਂ। ਪਹਿਲਾਂ ਵੀ ਕੈਂਪ ਸਰ ਦਾ ਮਤਲਬ ਕਿ ਜੁਲਾਈ 'ਚ ਲੱਗਿਆ ਸੀ, ਮਈ 'ਚ, ਬਾਰਾਂ ਮਈ ਨੂੰ ਆਏ ਸੀ ਅਸੀਂ, ਉਸ ਤੋਂ ਬਾਅਦ ਅੱਜ ਆਏ ਹਾਂ।
ਸਮਝ ਆ ਗਈ ਡਾਕਟਰ ਸਾਹਿਬ ਦੀ ਫਿਰ ਚੰਗੀ ਤਰ੍ਹਾਂ ਜੀ?
ਹਾਂਜੀ ਸਰ, ਬਹੁਤ ਪਿਆਰ ਨਾਲ ਬੋਲਦੇ ਆ ਸਰ, ਬਹੁਤ ਨਾਈਸ ਹੈ ਸਰ।
ਬਹੁਤ ਮਤਲਬ ਐਂ ਲੱਗਦਾ ਵੀ ਜਿਵੇਂ ਅਸੀਂ ਆਪਣੀ ਫੈਮਿਲੀ ਦੇ ਵਿੱਚੋਂ ਹੀ ਕਿਸੇ ਨੂੰ ਮਿਲਣ ਆਏ ਆ, ਮਤਲਬ ਜਿਵੇਂ ਇਸੇ ਤਰ੍ਹਾਂ ਲੱਗਦਾ।
ਮਿਲਣਸਾਰ।
Thank you sir.
ਕਿੰਨਾ ਸਮਾਂ ਲੱਗਿਆ ਦਵਾਈ ਲੈਣ ਨੂੰ ਜੀ?
ਤਿੰਨ ਘੰਟੇ ਲੱਗ ਗਏ ਜੀ।
ਤਿੰਨ ਘੰਟੇ ਨਹੀਂ, ਡਾਕਟਰ ਸਾਹਿਬ ਨੂੰ ਮਿਲ ਕੇ ਕਿੰਨਾ ਕੁ ਲੱਗਿਆ?
ਉੱਥੇ ਤਾਂ ਪੰਜ ਮਿੰਟ ਲੱਗੇ।
ਪੰਜ ਮਿੰਟ ਲੱਗੇ।
ਹਾਂਜੀ।
ਵਧੀਆ ਤਰੀਕੇ ਨਾਲ ਸਮਝਾਇਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਨੇਚਰ ਕਿੱਦਾਂ ਲੱਗੀ ਜੀ?
ਵਧੀਆ ਲੱਗੀ ਜੀ।
ਤੋਂ ਪਹਿਲੀ ਵਾਰ ਆਏ ਹੋ ਜੀ?
ਹਾਂ, ਪਹਿਲੀ ਵਾਰ ਆਏ।
ਕਿਸੇ ਨੇ ਦੱਸਿਆ ਸੀਗਾ ਜੀ?
ਨਹੀਂ, ਫੇਸਬੁੱਕ ਤੇ ਹੀ ਦੇਖਿਆ ਸੀ।
ਫੇਸਬੁੱਕ ਤੇ। ਸੋ ਹੋ ਗਈ ਗੱਲਬਾਤ ਡਾਕਟਰ ਸਾਹਿਬ ਨਾਲ?
ਹਾਂਜੀ ਹਾਂਜੀ ਹੋ ਗਈ।
ਸੋ ਪਹਿਲੀ ਵਾਰ ਆਏ ਹੋ ਜੀ?
ਪਹਿਲੀ ਵਾਰੀ ਆਏ ਹਾਂ।
ਕੀ ਸਮੱਸਿਆ ਜੀ?
ਸਾਡੇ ਬੇਟਾ ਹੈ ਕੈਨੇਡਾ ਚ, ਉਹਨੂੰ ਫੈਟੀ ਲਿਵਰ ਦੀ ਪ੍ਰੋਬਲਮ ਸੀ।
ਸੋ ਡਾਕਟਰ ਸਾਹਿਬ ਨੇ ਸਮਝਾਤਾ ਚੰਗੀ ਤਰ੍ਹਾਂ ਜੀ?
ਹਾਂਜੀ ਹਾਂਜੀ।
ਸੋ ਕਿਹਨੂੰ ਦੱਸ ਕੇ ਆਏ ਸੀ, ਕਿਸੇ ਨੇ ਦੱਸਿਆ ਸੀ ਜੀ?
ਨਹੀਂ, ਅਸੀਂ YouTube ਤੇ ਦੇਖਿਆ ਸੀ ਇਹਨਾਂ ਦਾ ਐਡ, ਉਹ ਤੋਂ ਕੰਟੈਕਟ ਕੀਤਾ, ਫਿਰ ਸਾਨੂੰ ਪਤਾ ਲੱਗਿਆ ਵੀ ਪਟਿਆਲੇ ਕੈਂਪ ਹੈ। ਅੱਜ ਪਹਿਲੀ ਵਾਰੀ ਮਿਲੇ ਹਾਂ।
ਤੁਸੀਂ ਕਿੱਥੋਂ ਆਏ ਜੀ?
ਅਸੀਂ ਭਵਾਨੀਗੜ੍ਹ ਤੋਂ।
ਠੀਕ। ਸੋ ਜਿੱਥੇ ਪਟਿਆਲੇ ਦੇ ਵਿੱਚ vardhan ayurveda ਸੈਂਟਰ ਦੇ ਐਮਡੀ ਨੇ Subhash Goyal ਵੱਲੋਂ ਕੈਂਪ ਲਗਾਇਆ ਗਿਆ ਤੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ ਤੇ ਉਹਨਾਂ ਨੇ ਲੋਕਾਂ ਨੂੰ ਵਧੀਆ ਸੁਝਾਅ ਵੀ ਦਿੱਤੇ ਤੇ ਦਵਾਈ ਵੀ ਦਿੱਤੀ। ਗੱਲਬਾਤ ਕਰਾਂਗੇ। ਸੋ ਡਾਕਟਰ ਸਾਹਿਬ, ਕਿਵੇਂ ਦਾ ਰਿਹਾ ਜੀ ਅੱਜ ਲੋਕਾਂ ਦਾ?
ਵਧੀਆ ਰਿਹਾ। ਸਾਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਅਸੀਂ ਲੋਕਾਂ ਨੂੰ ਘਰੇਲੂ ਨੁਸਖੇ ਦੱਸਦੇ ਹਾਂ ਵੀ ਜੀਰਾ, ਅਜਵਾਇਣ, ਸੌਂਫ ਦੇ ਕੀ ਫਾਇਦੇ ਆ, ਕਿਵੇਂ ਲੈਣੀ ਚਾਹੀਦੀ ਔਰ ਕਿਉਂ ਲੈਣੀ ਚਾਹੀਦੀ ਆ। ਔਰ ਦੂਜੀ ਚੀਜ਼ ਜਿਹੜੇ ਅਸੀਂ ਲੋਕਾਂ ਨੂੰ ਦੱਸਦੇ ਹਾਂ, ਖਸਖਸ ਅਤੇ ਉਹਦੇ ਵਿੱਚ ਕਾਲੇ ਤਿਲ ਪਾ ਕੇ ਆਪਾਂ ਉਹਨੂੰ ਬਣਾ ਕੇ ਰੱਖੀਏ, ਗੋਡਿਆਂ ਤੋਂ ਕਿੰਨਾ ਫਾਇਦਾ ਹੁੰਦਾ। ਉਹ ਜਦੋਂ ਲੋਕ ਆ ਕੇ ਫੀਡਬੈਕ ਦਿੰਦੇ ਆ, ਬੜਾ ਮਨ ਖੁਸ਼ ਹੁੰਦਾ। ਦੇਖੋ, ਦਵਾਈਆਂ ਵੇਚ ਕੇ ਤਾਂ ਫੀਡਬੈਕ ਲੈਣੀ ਓ ਲੈਣੀ ਆ, ਪਰ ਜਿਹੜੇ ਘਰੇਲੂ ਨੁਸਖਿਆਂ ਤੋਂ ਫੀਡਬੈਕ ਮਿਲਦੀ ਆ, ਇਹ ਇੱਕ ਆਪਦੇ ਆਪ 'ਚ ਐਨਰਜੀ ਹੁੰਦੀ ਹੈ। ਔਰ ਅੱਜ ਪਟਿਆਲੇ ਆਏ ਅਸੀਂ, ਬਹੁਤ ਸਾਰੇ ਲੋਕ ਇੱਦਾਂ ਦੇ ਆਏ ਜਿਹੜੇ ਕਹਿੰਦੇ, ਗੋਇਲ ਸਾਹਿਬ, ਸਾਨੂੰ ਕੋਈ ਦਵਾਈ ਨਹੀਂ ਚਾਹੀਦੀ ਸੀ, ਕੁਛ ਨਹੀਂ ਚਾਹੀਦਾ ਸੀ, ਬਸ ਤੁਹਾਨੂੰ ਦੇਖਣ ਆਏ ਹਾਂ, ਤੁਹਾਨੂੰ ਮਿਲਣ ਆਏ ਹਾਂ। ਇਹ ਜਿਹੜੀ ਐਨਰਜੀ ਹੈ, ਇਹ ਮੈਨੂੰ ਲੱਗਦਾ ਨਹੀਂ ਵੀ ਕਿਤੋਂ ਮੁੱਲ ਖਰੀਦੀ ਜਾ ਸਕਦੀ ਹੈ। ਤਾਂ ਇਹ ਚੰਗਾ ਲੱਗਦਾ ਜਦੋਂ ਮੈਂ ਸ਼ਾਇਦ ਚੰਡੀਗੜ੍ਹ ਛੱਡ ਕੇ ਮੈਂ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ ਮੈਂ ਜਾਂਦਾ ਵੀ ਤਾਂ ਹੀ ਹਾਂ ਵੀ ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਤਾਂ ਲੋਕ ਮਾਇਆ ਦਿੰਦੇ ਆ, ਨਾਲੇ ਲੋਕ ਅਸੀਸਾਂ ਦਿੰਦੇ ਆ, ਨਾਲੇ ਐਨਰਜੀ ਵੀ ਦਿੰਦੇ ਆ ਵੀ ਅਸੀਂ ਗੋਇਲ ਸਾਹਿਬ ਤੁਹਾਨੂੰ ਮਿਲਣ ਆਏ ਹਾਂ, ਚੰਗਾ ਲੱਗਦਾ। ਕਿਉਂਕਿ ਚੰਡੀਗੜ੍ਹ ਹਰ ਕੋਈ ਨਹੀਂ ਆ ਸਕਦਾ, ਹਰ ਕੋਈ ਮਿਲਣਾ ਚਾਹੁੰਦਾ, ਇਹੋ ਜਿਹੀ ਕੋਈ ਗੱਲ ਨਹੀਂ।
ਜੀ।
ਮੈਂ ਵੀ ਹਰ ਇੱਕ ਨੂੰ ਮਿਲਣਾ ਚਾਹੁੰਦਾ, ਪਰ ਸਮੇਂ ਦੀ ਜਿਹੜੀ ਗੱਲਬਾਤ ਹੁੰਦੀ ਆ, ਉਹ ਕਈ ਵਾਰੀ ਨਹੀਂ ਮੁਲਾਕਾਤ ਹੋਣ ਦਿੰਦੀ। ਤਾਂ ਜਦੋਂ ਮੈਂ ਇੱਦਾਂ ਆਉਣਾ ਤਾਂ ਮੈਨੂੰ ਬੜਾ ਵਧੀਆ ਲੱਗਦਾ, ਮੌਕਾ ਮਿਲਦਾ।
ਸੋ ਗੋਇਲ ਸਾਹਿਬ, ਜਿਨ੍ਹਾਂ ਨਾਲ ਵੀ ਗੱਲ ਕੀਤੀ ਆ, ਉਹ ਕਹਿੰਦੇ ਸਭ ਤੋਂ ਵੱਧ ਗੱਲਾਂ ਵਧੀਆ ਲੱਗਦੀਆਂ। ਜੋ ਅਸੀਂ ਗੱਲਬਾਤ ਕੀਤੀ ਤੇ ਠੀਕ ਤਾਂ ਅਸੀਂ ਉਦੋਂ ਹੀ ਹੋ ਜਾਂਦੇ ਹਾਂ ਜੀ। ਅਸੀਂ YouTube ਦੇ ਉੱਤੇ ਵੀ ਦੇਖਦੇ ਹਾਂ, ਨੁਸਖੇ ਦੇਖਦੇ ਆਏ ਹਾਂ ਤੇ ਸਾਨੂੰ ਵੱਧ ਤੋਂ ਵੱਧ ਜਿਹੜੀ ਗੱਲ ਕੀਤੀ ਉਹ YouTube ਤੋਂ, ਜਿਹੜੇ ਕਹਿੰਦੇ Facebook ਤੋਂ ਦੇਖ ਕੇ ਅਸੀਂ ਆਏ ਹਾਂ ਜੀ।
ਇਹ ਨਾ ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਮੇਰੀ ਦਾਦੀ, ਮੇਰੀ ਬੂਆ, ਉਹ ਮੇਰੀਆਂ ਗੱਲਾਂ ਹੀ ਸੁਣਦੀਆਂ ਹੁੰਦੀਆਂ ਸੀ। ਕਹਿੰਦੇ ਗੱਲਾਂ ਬਹੁਤ ਵਧੀਆ ਕਰਦਾ ਹੈ ਛੋਟਾ ਜਿਹਾ ਹੁੰਦਾ ਹੀ। ਤਾਂ ਉਹ ਬਚਪਨ 'ਚ ਹੀ ਕੁਦਰਤ ਤੋਂ ਬੰਦੇ 'ਚ ਉਹ ਚੀਜ਼ਾਂ ਬਣਾ ਦਿੰਦੀ ਹੈ। ਜਿਵੇਂ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਚਾਹ ਵੇਚਦੇ ਵੇਚਦੇ ਉਹ ਚਾਹ ਵੀ ਦੇ, ਹਾਂ, ਉਹਨਾਂ ਨੇ ਇਹ ਤੋਹਫਾ ਗੋਡ ਗਿਫਟਡ ਵੀ, ਮਤਲਬ ਬਚਪਨ 'ਚ ਹੀ ਇਹ ਗੱਲ।
ਠੀਕ ਹੈ, ਰੱਬ ਨੇ ਤੋਹਫਾ ਦਿੱਤਾ ਹੋਇਆ ਜੀ।
ਤੁਸੀਂ ਕਦੇ ਸਾਡੇ ਪਿੰਡ ਜਾਓਗੇ ਨਾ, ਮੇਰਾ ਪਿੰਡ ਮੰਨਵੀਂ ਆ, ਕਦੇ ਕਿਸੇ ਨੂੰ ਮਿਲੋਗੇ, ਉਹ ਲੋਕ ਕਹਿਣਗੇ ਵੀ ਯਾਰ ਇਹ ਛੋਟਾ ਹੁੰਦਾ ਵੀ ਮਤਲਬ ਲੋਕਾਂ ਨੂੰ ਨੁਸਖੇ ਹੀ ਦੱਸਦਾ ਹੁੰਦਾ ਸੀ। ਅਤੇ ਉਹ ਚੀਜ਼ਾਂ ਬਚਪਨ ਤੋਂ ਹੀ ਨੇ।
ਸੋ ਗੋਇਲ ਸਾਹਿਬ, ਕਿੰਨੇ ਕੁ ਪੇਸ਼ੈਂਟ ਦੇਖੇ ਨੇ ਅੱਜ?
ਪੇਸ਼ੈਂਟ ਅੱਜ ਮੈਨੂੰ ਕੁਛ ਕਾਊਂਟਿੰਗ ਨਹੀਂ ਹੈ, ਦੋ ਸੌ ਦੋ ਸੌ ਢਾਈ ਸੌ ਦੇ ਕਰੀਬ ਪੇਸ਼ੈਂਟ ਹੁੰਦਾ ਜਦੋਂ ਅਸੀਂ ਕਿਸੇ ਸ਼ਹਿਰ 'ਚ ਜਾਂਦੇ ਹਾਂ, ਪਰ ਅਸੀਂ ਕਦੇ ਗਿਣੇ ਨਹੀਂ, ਕਿਉਂਕਿ ਵੱਡਿਆਂ ਨੇ ਕਿਹਾ ਕਿ ਇਹੋ ਜਿਹੀਆਂ ਚੀਜ਼ਾਂ ਗਿਣੀ ਦੀਆਂ ਨਹੀਂ ਹੁੰਦੀਆਂ। ਪਰ ਇੰਨਾ ਕੁ ਬਹੁਤ ਅਹਿਸਾਸ ਹੈ ਵੀ ਸਾਡੇ ਕੋਲ ਸਾਨੂੰ ਲੋਕ ਪਿਆਰ ਬਹੁਤ ਕਰਦੇ ਆ। ਜਿੰਨਾ ਕੁ ਅਸੀਂ ਲੋਕਾਂ ਲਈ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਪਿਆਰ ਬਟੋਰ ਲਈਏ, ਤਾਂ ਸਾਨੂੰ ਮਿਲਦਾ।
ਜੀ। ਸੋ ਜਦੋਂ ਅਸੀਂ ਗੱਲ ਕੀਤੀ ਵੀ ਚੰਡੀਗੜ੍ਹ ਹਰੇਕ ਕੋਈ ਨਹੀਂ ਆ ਸਕਦਾ, ਤੁਸੀਂ ਅੱਜ ਪਟਿਆਲੇ ਦੇ ਵਿੱਚ ਆਏ ਹੋ ਤੇ ਪਟਿਆਲੇ ਦੇ ਵਿੱਚ ਤੁਹਾਡਾ ਮਹੀਨੇ 'ਚ ਇੱਕ ਕੈਂਪ ਹੁੰਦਾ ਹੈ, ਕਦੋਂ ਆਉਂਦੇ ਹੋ ਪਟਿਆਲੇ 'ਚ?
ਪਟਿਆਲੇ 'ਚ ਅਸੀਂ ਮਹੀਨੇ 'ਚ ਇੱਕ ਰੱਖਿਆ ਹੋਇਆ, ਇੱਕ ਜਲੰਧਰ ਰੱਖਿਆ ਹੋਇਆ, ਇੱਕ ਲੁਧਿਆਣੇ ਵੀ ਰੱਖਿਆ ਹੋਇਆ, ਅਤੇ ਇੱਕ ਅਸੀਂ ਅੰਮ੍ਰਿਤਸਰ ਵੀ ਰੱਖਿਆ ਹੋਇਆ, ਬਰਨਾਲੇ ਵੀ ਰੱਖਿਆ ਹੋਇਆ, ਅਤੇ ਬਠਿੰਡੇ ਸਾਡਾ ਖਾਸ ਸੈਂਟਰ ਹੈ ਪੰਜਾਬ ਦਾ, ਜਿੱਥੇ ਅਸੀਂ ਖਾਸ ਕਰ ਪਹਿਲਾਂ ਸਾਡਾ ਉੱਥੇ ਕੈਂਪ ਸੀਗਾ, ਉਹਨੂੰ ਅਸੀਂ ਕੇਂਦਰ ਬਣਾ ਲਿਆ ਕਿ ਸਾਰੇ ਪੰਜਾਬ 'ਚ ਅਸੀਂ ਉੱਥੋਂ ਹੀ ਕੰਮ ਕਰਨਾ। ਅਤੇ ਔਰ ਹੌਲੀ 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 ਅਸੀਂ ਉਹਨਾਂ ਸ਼ਹਿਰਾਂ 'ਚ ਪਹੁੰਚ ਰਹੇ ਹਾਂ, ਜਿਵੇਂ ਬਰਨਾਲਾ, ਮੋਗਾ, ਹੁਸ਼ਿਆਰਪੁਰ, ਕਪੂਰਥਲਾ, ਨਕੋਦਰ, ਇਹ ਸ਼ਹਿਰਾਂ 'ਚ ਵੀ ਪਹੁੰਚ ਰਹੇ ਹਾਂ। ਮੇਰਾ ਮਤਲਬ ਇਹ ਨਹੀਂ ਕਿ ਅਸੀਂ ਲੋਕਾਂ ਤੋਂ ਲੋਕਾਂ ਨੂੰ ਦਵਾਈਆਂ ਵੇਚਣੀਆਂ, ਲੋਕਾਂ ਤੋਂ ਪੈਸੇ ਲੈਣੇ, ਨੋਥਿੰਗ। ਮੇਰਾ ਮਤਲਬ ਇਹ ਹੈ ਵੀ ਲੋਕਾਂ ਨੂੰ ਮਿਲਣਾ ਯਾਰ, ਜੇ ਪਤਾ ਨਹੀਂ ਜ਼ਿੰਦਗੀ ਕਦੋਂ ਹੱਥੋਂ ਫਿਸਲ ਜਾਣੀ ਹੈ, ਰੇਤ ਵਾਂਗੂ ਨਿਕਲਦੀ ਹੈ ਜ਼ਿੰਦਗੀ।
ਤੇ ਜਿੰਨੇ ਕੁ ਲੋਕਾਂ ਦਾ ਪਿਆਰ ਸਾਡੇ ਲਈ ਇਕੱਠਾ ਕੀਤਾ ਪਿਆ ਵੀ ਗੋਇਲ ਨੂੰ ਦੇਣਾ, ਉਹ ਮੈਂ ਬਟੋਰਦਾ ਲੋਕਾਂ ਤੋਂ, ਮੈਂ ਜਾਂਦਾ ਔਰ ਮੈਨੂੰ ਮਿਲਦਾ
ਜੀ। ਸੋ ਗੋਇਲ ਸਾਹਿਬ, ਆਖਿਰ ਦੇ ਵਿੱਚ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਸਿਹਤ ਨੂੰ ਲੈ ਕੇ ਜੀ?
ਹਾਂ, ਸਿਹਤ ਨੂੰ ਲੈ ਕੇ ਬਸ ਇੱਕੋ ਗੱਲ ਕਹੂੰਗਾ ਵੀ ਹਰ ਵਕਤ ਚੜ੍ਹਦੀ ਕਲਾ 'ਚ ਰਿਹਾ ਕਰੋ। ਜਦੋਂ ਵੀ ਤੁਸੀਂ ਡਾਕਟਰ ਕੋਲੇ ਜਾਂਦੇ ਹੋ, ਮਰੂ ਮਰੂ ਨਹੀਂ ਕਰਨਾ, ਹਾਏ ਹਾਏ ਨਹੀਂ ਕਰਨੀ। ਜਦੋਂ ਡਾਕਟਰ ਪੁੱਛੇ ਕੀ ਹੋਇਆ, ਕਿ ਜੀ ਚੜ੍ਹਦੀ ਕਲਾ 'ਚ ਆ, ਬਹੁਤ ਵਧੀਆ, ਖੁਸ਼ ਰਹਿੰਦੇ ਹਾਂ। ਬਸ ਇਹ ਜਿਹੜੀ ਚੀਜ਼ ਆ, ਇਹ ਤੁਹਾਨੂੰ ਬਹੁਤ ਤੰਦਰੁਸਤ ਰੱਖੂਗੀ। ਔਰ ਸਭ ਤੋਂ ਵੱਡੀ ਜਿਹੜੀ ਤੁਹਾਡੀ ਫਾਇਦੇ ਦੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਜ਼ਿੰਦਗੀ ਦੇ ਵਿੱਚ ਚੌਵੀ ਘੰਟਿਆਂ ਤੋਂ ਵੱਧ ਇੱਕ ਮਿੰਟ ਕਿਸੇ ਨੂੰ ਨਹੀਂ ਮਿਲਦਾ, ਚਾਹੇ ਕੋਈ ਕਰੋੜਪਤੀ ਹੈ, ਚਾਹੇ ਅਰਬਪਤੀ ਹੈ, ਚਾਹੇ ਰੋੜਪਤੀ ਹੈ, ਪਰ ਉਹਨੂੰ ਜ਼ਰੂਰ ਮਿਲਦਾ ਜਿੰਨੇ ਜਿੰਨੇ ਘੰਟੇ ਪਹਿਲਾਂ ਜਾਗ ਜਾਓਗੇ। ਜੇ ਰੋਜ਼ ਅੱਠ ਵਜੇ ਉੱਠਦੇ ਹੋ ਨਾ, ਤਾਂ ਛੇ ਵਜੇ ਉੱਠ ਕੇ ਤਾਂ ਸਮਝੋ ਤੁਹਾਨੂੰ ਚੌਵੀ ਦੇ ਛੱਬੀ ਘੰਟੇ ਮਿਲ ਗਏ ਕੰਮ ਕਰਨ ਲਈ, ਦੋ ਘੰਟੇ ਐਕਸਟਰਾ ਮਿਲ ਗਏ। ਉਹ ਦੋ ਘੰਟਿਆਂ ਦੇ ਵਿੱਚ ਬਾਬਾ ਜੀ ਦਾ ਸਿਮਰਨ ਕਰੋ, ਬਾਬਾ ਜੀ ਦੀ ਫੋਟੋ ਲੱਗੀ ਹੋਈ ਆ, ਬਾਬਾ ਜੀ ਦਾ ਸਿਮਰਨ ਕਰੋ, ਆਪਦਾ ਨਾਮ ਜਪੋ, ਆਪਦੇ ਆਪ ਡੀਪ ਬਰੀਥਿੰਗ ਕਰੋ, ਲੰਬੇ ਸਾਹ ਖਿੱਚੋ ਛੱਡੋ, ਲੰਬੇ ਸਾਹ ਖਿੱਚੋ ਛੱਡੋ। ਮੈਂ ਕਹਿੰਦਾ ਜੇ ਤੁਸੀਂ ਚਾਰ ਕੁ ਮਹੀਨੇ ਕਰ ਲਿਆ ਨਾ, ਇਹ ਲੰਬੇ ਸਾਹ ਖਿੱਚ ਕੇ ਛੱਡਣ ਵਾਲਾ ਕੰਮ ਹੀ ਕਰ ਲਿਆ ਮੇਰੇ ਕਹਿਣ 'ਤੇ, ਚਾਰ ਮਹੀਨੇ ਬਾਅਦ ਤੁਹਾਡੇ ਮੂੰਹੋਂ ਨਿਕਲੂਗਾ thank you, thank you Goyal ਸਾਹਿਬ। ਇਹ ਬਹੁਤ ਬੜੀ ਗੱਲ ਹੈ, ਮਾਇਆ ਇੱਥੇ ਹੀ ਰਹਿ ਜਾਣੀ ਹੈ, ਤੁਹਾਡੇ thank you ਇਕੱਠੇ ਕਰਕੇ ਲੈ ਕੇ ਜਾਵਾਂਗੇ ਨਾਲ।
ਸਾਡਾ ਵੀ thank you Goyal Sahib.
Thank you ਜੀ, ਚੜ੍ਹਦੀ ਕਲਾ ਚ ਰਹੋ।
ਸੋ ਜਿੱਦਾਂ ਕਿ ਆਪਾਂ ਗੋਇਲ ਸਾਹਿਬ ਨਾਲ ਵੀ ਗੱਲਬਾਤ ਕੀਤੀ, ਅੱਜ ਪਟਿਆਲੇ ਦੇ ਵਿੱਚ ਕੈਂਪ ਲਗਾਇਆ ਹੋਇਆ ਸੀ, ਕਹਿੰਦੇ ਅਸੀਂ ਕਈ ਪੇਸ਼ੈਂਟ ਦੇਖੇ ਨੇ ਤੇ ਕੁਝ ਕੁ ਪੇਸ਼ੈਂਟ ਤਾਂ ਮੇਰੀਆਂ ਗੱਲਾਂ ਸੁਣ ਕੇ ਆਏ ਸੀ, ਕਿਉਂਕਿ ਮੈਂ ਲੋਕਾਂ ਨਾਲ ਉੱਦਾਂ ਵਿਚਰਦਾ ਜਿਵੇਂ ਸਾਡੇ ਪਰਿਵਾਰ ਦੇ ਮੈਂਬਰ ਹੋਣ, ਤੇ ਮੇਰਾ ਮਕਸਦ ਦਵਾਈਆਂ ਵੇਚਣਾ ਨਹੀਂ ਹੁੰਦਾ। ਜਿਵੇਂ ਮੇਰੇ ਘਰੇਲੂ ਨੁਸਖੇ ਵੀ ਹੁੰਦੇ ਨੇ, ਮੈਂ ਘਰੇਲੂ ਨੁਸਖੇ ਦੱਸਦਾ, ਉਹਨਾਂ ਨਾਲ ਵੀ ਕਾਫੀ ਲੋਕਾਂ ਨੂੰ ਫਰਕ ਪੈਂਦਾ ਤੇ ਆ ਕੇ ਜਦੋਂ ਮੇਰਾ ਤਜਰਬਾ ਸਾਂਝਾ ਕਰਦੇ ਤੇ ਮੈਨੂੰ ਖੁਸ਼ੀ ਹੁੰਦੀ ਹੈ। ਸੋ ਅਗਲੀ ਵਾਰ ਫਿਰ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਇੱਕ ਨਵੇਂ ਮੁੱਦੇ ਨੂੰ ਲੈ ਕੇ, ਇੱਕ ਨਵੀਂ ਕਿਸੇ ਆਯੁਰਵੈਦਿਕ ਦਵਾਈ ਨੂੰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।